ਬਈ ਥਾਰ ਵਾਲੀ ਜਿਹੜੀ ਬੀਬੀ ਸੀਗੀ, ਵਿਜੀਲੈਂਸ ਪੁਲਿਸ ਨੇ ਚੁੱਕ ਲਈ ਆ ਉਹ ਫੇਰ ਤੋਂ। ਤੇ ਇੱਕ ਪਹਿਲਾਂ ਉਹਦੀ ਤੁਹਾਨੂੰ ਮੈਂ ਇੰਟਰਵਿਊ ਦੀ ਵੀਡੀਓ ਸੁਣਾਉਣਾ, ਕਿੱਥੋਂ ਫਸੀ ਆ ਉਹ, ਤੇ ਫੇਰ ਆਪਾਂ ਗੱਲ ਕਰਦੇ ਆਂ। ਇਹ ਦੇਖੋ।
10.5 ਲੱਖ ਰੁਪਏ ਟੌਪ ਅਪ ਲੋਨ ਮੈਂ
ਥਾਰ ਲੈਣ ਵਾਸਤੇ ਤੁਸੀਂ ਕੋਠੀ ਤੇ ਲੋਨ ਲਿਆ?
ਹਾਂਜੀ, ਬਿਲਕੁਲ।
ਇਹ ਕਹਿ ਰਹੇ ਹੋ ਤੁਸੀਂ?
ਹਾਂਜੀ, ਬਿਲਕੁਲ।
10.5 ਲੱਖ ਰੁਪਏ ਦਾ।
10.5 ਲੱਖ ਰੁਪਏ ਮੈਂ ਲੋਨ ਲਿਆ, 3-4 ਲੱਖ ਰੁਪਏ ਆਪਣੇ ਰਿਲੇਟਿਵ ਤੋਂ ਕਿਵੇਂ ਕਿਸੇ ਤੋਂ ਫੜਿਆ, ਉਹ ਵੀ ਇੱਕ ਨੰਬਰ ਦੇ ਵਿੱਚ ਆਪਦੇ ਅਕਾਊਂਟ 'ਚ ਪਵਾਏ ਆ। ਇੱਕ ਗੱਡੀ ਹੈ ਜੀ ਮੇਰੇ ਕੋਲ, ਇੱਕ ਬੁਲਟ ਆ, ਦੋਨੇ ਚੀਜ਼ਾਂ ਮੇਰੇ ਨਾਮ ਤੇ ਨੇ। ਦੋਨੇ ਕਹਿੰਦਾ ਮਤਲਬ ਮੈਂ ਉਹਨਾਂ ਨੂੰ ਖੜਾ ਰੱਖਿਆ ਉੱਥੇ ਥਾਣੇ ਦੇ ਵਿੱਚ ਵੀ ਇਹਦੀ ਵੈਰੀਫਾਈ ਕੀਤੀ ਜਾਵੇ ਪ੍ਰੋਪਰ, ਓਨਾ ਟਾਈਮ ਮੈਂ ਗੱਡੀ ਨਹੀਂ ਲਊਂਗੀ। ਰੂਟੀਨ ਦੇ ਵਿੱਚ ਹੀ ਮੇਰੀਆਂ ਜਿਹੜੀਆਂ 31 ਟ੍ਰਾਂਸਫਰਾਂ ਹੁੰਦੀਆਂ ਰਹੀਆਂ, ਮੈਨੂੰ ਨਹੀਂ ਇਹਨਾਂ ਬਾਰੇ ਕੁਝ ਪਤਾ ਹੁੰਦਾ ਸੀ। ਮੈਂ ਜੋ
ਇਹ ਵੀਡੀਓ ਤੁਸੀਂ ਦੇਖੀ ਮਿੱਤਰੋ, ਇਹ ਸੀਗੀ ਥਾਰ ਵਾਲੀ ਬੀਬੀ ਤੇ ਇਹਦੀ ਇੰਟਰਵਿਊ ਕਰੀ ਸੀ ਮੱਕੜ ਨੇ। ਕੁਝ ਦਿਨ ਪਹਿਲਾਂ ਮੱਕੜ ਨੇ ਇੰਟਰਵਿਊ ਕਰੀ, ਉਹਦੇ ਵਿੱਚ ਇਹਨੇ ਕਾਫੀ ਖੁਲਾਸੇ ਆਪ ਹੀ ਕਰਤੇ ਸੀਗੇ, ਜਿਹੜੇ ਕਿ ਇਹਨੂੰ ਫਸਾਉਣ ਦੇ ਵਿੱਚ ਉਹ ਸਹਾਈ ਹੋਈ, ਪੁਲਿਸ ਨੇ ਫੜ ਲਈ ਇਹ, ਵਿਜੀਲੈਂਸ ਪੁਲਿਸ ਨੇ। ਕਿਉਂਕਿ ਬਈ ਇਹ ਉਹਦੇ ਵਿੱਚ ਇਹਨੇ ਇੱਕ ਤਾਂ ਲੋਨ ਬਾਰੇ ਦੱਸਿਆ ਜਿਹੜਾ ਕਿਸੇ ਨੂੰ ਹਲੇ ਤੱਕ ਪਤਾ ਨਹੀਂ ਸੀਗਾ। ਵਿਜੀਲੈਂਸ ਪੁਲਿਸ ਇੱਕ ਵੱਖਰੀ ਪੁਲਿਸ ਹੁੰਦੀ ਹੈ ਦੂਸਰੀ ਪੁਲਿਸ ਤੋਂ, ਤੁਹਾਨੂੰ ਪਤਾ ਹੀ ਆ। ਤੇ ਉਹਨਾਂ ਨੂੰ ਹਲੇ ਤੱਕ ਉਹਨਾਂ ਦੇ ਰਡਾਰ ਤੋਂ ਇਹ ਬਚੀ ਹੋਈ ਸੀ, ਕਿਉਂਕਿ ਇਹਦੇ ਤੇ ਚਿੱਟੇ ਦਾ ਕੇਸ ਪੈ ਗਿਆ ਸੀ, ਇਹ ਅੰਦਰ ਹੋ ਗਈ ਸੀ। ਤੇ ਜਿਹੜੀ ਵਿਜੀਲੈਂਸ ਦੇ ਰਡਾਰ ਤੋਂ ਤਾਂ ਬਚੀ ਸੀ ਵੀ ਉਹਨਾਂ ਨੂੰ ਹਲੇ ਇਹ ਨਹੀਂ ਸੀਗਾ ਵੀ ਇਹਦੇ ਕੋਲ ਕਿੰਨੀ ਪ੍ਰਾਪਰਟੀ ਹੈ। ਤੇ ਜਦੋਂ ਇਹਨੇ ਉਹਦੇ ਵਿੱਚ ਖੁਲਾਸੇ ਕਰੇ ਵੀ ਇਹ ਮੇਰੇ ਕੋਲ ਇੱਕ ਗੱਡੀ ਹੈ, ਇੱਕ ਮੈਂ ਹੋਰ ਗੱਡੀ ਪੁਰਾਣੀ ਵੇਚਤੀ ਸੀ, ਇੱਕ ਬੁਲਟ ਹੈ, ਤੇ ਜੋ ਵੀ ਇਹਨੇ ਖੁਲਾਸੇ ਕਰੇ, ਸਭ ਤੋਂ ਵੱਡਾ ਖੁਲਾਸਾ ਇਹਨੇ ਇਹ ਕਰਤਾ ਵੀ ਮੇਰੇ 50 ਲੱਖ ਦਾ ਲੋਨ ਹੈ, ਇੱਕ 10 ਲੱਖ ਦਾ ਲੋਨ ਹੈ, ਇੱਕ ਖਣੀ ਇਹਨੇ ਸ਼ਾਇਦ 50 ਲੱਖ ਦਾ ਵੀ ਲੋਨ ਕਿਹਾ ਉਹਦੇ ਵਿੱਚ। ਤੇ ਬਈ ਇੱਥੋਂ ਫਸ ਗਈ, ਕਿਉਂਕਿ ਇੱਥੋਂ ਉਹਨਾਂ ਦੇ ਰਡਾਰ ਤੇ ਆਈ ਇਹ। ਬਈ ਜਿਹੜਾ ਲੋਨ ਆ ਨਾ, ਬੈਂਕ ਲੋਨ ਦਿੰਦੀ ਹੈ ਤੇ ਕਿਸੇ ਆਮਦਨ ਦੇ ਆਧਾਰ ਤੇ ਦਿੰਦੀ ਹੈ। ਜੇ ਬੰਦਾ ਕੋਈ 40-50 ਹਜ਼ਾਰ ਰੁਪਈਆ ਕਮਾਉਣ ਵਾਲਾ ਬੰਦਾ ਨਾ, ਉਹਦਾ ਵੱਧ ਤੋਂ ਵੱਧ 15-20 ਲੱਖ ਦਾ ਲੋਨ ਕਰਦੀ ਹੈ ਬੈਂਕ, ਹੋਮ ਲੋਨ ਜਿਹੜਾ ਹੁੰਦਾ। 50,000 ਆਮਦਨ ਹੋਵੇ ਨਾ ਬੰਦੇ ਦੀ, ਉਹਦਾ 10 ਤੋਂ ਲੈ ਕੇ 20 ਲੱਖ ਤੱਕ ਦਾ ਮੁਸ਼ਕਲ ਨਾਲ ਲੋਨ ਹੁੰਦਾ। ਤੇ ਜੇ ਹੁੰਦਾ ਲੋਨ, ਜਾਂ ਤਾਂ ਮੈਨੇਜਰ ਨਾਲ ਰਲ ਕੇ, ਬੈਂਕ ਨਾਲ ਰਲ ਕੇ ਕੋਈ ਰਿਸ਼ਵਤ ਦੇ ਕੇ ਹੁੰਦਾ, ਤੇ ਜਾਂ ਫਿਰ ਕਾਗਜ਼ ਗਲਤ ਬਣਾ ਕੇ, ਆਮਦਨ ਦੇ ਸਰੋਤ ਜ਼ਿਆਦਾ ਦਿਖਾ ਕੇ ਜਾਂ ਟੈਕਸ ਵਗੈਰਾ ਭਰ ਕੇ ਜਾਅਲੀ ਹੁੰਦਾ ਲੋਨ। ਕੋਈ ਵੀ ਕੰਮ ਆ ਜਾਅਲੀ ਕਰਕੇ ਹੁੰਦਾ। ਤੇ ਇਸ ਤਰ੍ਹਾਂ ਇਹ ਫਸੀ ਹੈ। ਹੁਣ ਇਹਦੇ ਤੇ ਕਾਰਵਾਈ ਹੋਊਗੀ, ਹੋ ਸਕਦਾ ਇਹਨੂੰ ਹੋਰ ਵੀ ਸਜ਼ਾ ਹੋਵੇ ਜਾਂ ਕੁਝ ਵੀ ਹੋ ਸਕਦਾ ਬਈ। ਹਲੇ 24 ਘੰਟਿਆਂ ਤੋਂ ਬਾਅਦ ਫੇਰ ਇਹਨੂੰ ਉਹਨਾਂ ਨੇ ਰਿਮਾਂਡ ਮੰਗਿਆ, ਮਤਲਬ ਜਿਹੜੀ ਵਿਜੀਲੈਂਸ ਪੁਲਿਸ ਆ ਉਹਨਾਂ ਨੇ ਰਿਮਾਂਡ ਤੇ ਇਹਨੂੰ ਲੈਣਗੇ। ਰਿਮਾਂਡ ਇਹਨਾਂ ਦਾ ਹੁੰਦਾ ਪੁੱਛ ਗਿੱਛ ਦਾ ਹੀ ਬਸ, ਵੀ ਪੁੱਛ ਪੜਤਾਲ ਕਰਨੀ ਹੈ ਤੋਂ ਵੀ ਇੰਨੀ ਆਮਦਨ ਕੀ ਹੈ ਤੇਰੀ, ਕਿਸ਼ਤ ਕਿੱਥੋਂ ਨਿਕਲਦੀ ਸੀ, ਜਿਹੜੀ ਕਿਸ਼ਤ ਆ ਬੈਂਕ ਦੀ ਉਹ ਕਿੰਨੀ ਸੀ। ਹੁਣ ਬਾਈ ਜੇ 50 ਲੱਖ ਦਾ ਲੋਨ ਆ ਤਾਂ ਘੱਟੋ ਘੱਟ 50,000 ਕਿਸ਼ਤ ਹੋਊਗੀ ਬੈਂਕ ਦੀ, ਕਿਉਂਕਿ 10 ਲੱਖ ਦੀ 10 ਕੁ ਹਜ਼ਾਰ ਐਵਰੇਜ ਹੁੰਦੀ ਹੈ ਵੀ ਕਿਸ਼ਤ ਦੀ। ਤੇ ਬਾਕੀ ਇਹਨੇ ਹੋਰ ਵੀ ਲੋਨ ਗਿਣਾਏ ਆ ਵੀ 10 ਲੱਖ ਦਾ ਇੱਕ ਮੈਂ ਟੌਪ ਅਪ ਲੋਨ ਕਰਾਇਆ, ਇੱਕ ਹੋਰ ਲੋਨ ਕਰਾਇਆ, ਇਦਾਂ ਇਹਨੇ ਕਾਫੀ ਗਿਣਾਏ ਆ।
ਤੇ ਬਾਕੀ ਕੋਠੀ ਹੈ ਜਿਹੜੀ, ਉਹ ਕਿੱਥੋਂ ਬਣੀ, ਕਰੋੜ ਰੁਪਏ ਕਿੱਥੋਂ ਇਕੱਠਾ ਕਰਿਆ? ਕਿ ਕਰੋੜ ਤੋਂ ਤਾਂ ਉੱਪਰ ਆ ਬਾਈ, 2-2.5 ਕਰੋੜ ਦੀ ਕੋਠੀ ਹੋਊਗੀ ਉਹ ਜਿਹੜੀ ਇਹਨੇ ਬਠਿੰਡੇ 'ਚ ਬਣਾਈ ਹੈ। ਜਿਸ ਕਲੋਨੀ ਦੇ ਵਿੱਚ ਇਹਨੇ ਕੋਠੀ ਬਣਾਈ ਹੈ ਨਾ, ਮਨਿੰਦਰਜੀਤ ਜਿਹੜਾ ਪੱਤਰਕਾਰ ਆ, ਉਹਨੇ ਦੱਸਿਆ ਸੀ ਵੀ ਇਹ ਕੋਠੀ ਬਹੁਤ ਜ਼ਿਆਦਾ ਮਹਿੰਗੀ ਹੈ, ਇਹ ਇੱਥੇ ਕਰੋੜ ਤੋਂ ਉੱਪਰ ਹੀ ਗੱਲਾਂ ਹੈ। ਤੇ ਬਾਈ ਮੱਕੜ ਦੀ ਇੰਟਰਵਿਊ ਕਰਕੇ ਇਹ ਜ਼ਿਆਦਾਤਰ ਫਸੀ ਹੈ, ਕਿਉਂਕਿ ਮੱਕੜ ਨੇ ਵੀ ਪਹਿਲਾਂ ਇਹਨੂੰ ਭਿਉਂ ਭਿਉਂ ਕੇ ਮਾਰੀਆਂ ਸੀ ਤੇ ਹੁਣ ਵਿਜੀਲੈਂਸ ਪੁਲਿਸ ਦੇ ਰਡਾਰ ਤੇ ਆ ਗਈ, ਹੁਣ ਇਹ ਫਸ ਗਈ। ਤੇ ਬਈ ਇਹਨੇ ਮਜ਼ਾਕ ਬਣਾਤਾ ਸੀ ਕਾਨੂੰਨ ਨੂੰ। ਅਕਸਰ ਜਿਹੜਾ ਇਹ ਕੋਈ ਕਾਨੂੰਨ ਆ ਨਾ ਜਿਹੜਾ ਆਪਣੇ ਦੇਸ਼ ਦਾ, ਇੰਨਾ ਵੀ ਬੇੜਾ ਨਹੀਂ ਗਰਕ ਹੋਇਆ ਬਈ। ਹਰੇਕ ਮੁਲਾਜ਼ਮ ਰਿਸ਼ਵਤਖੋਰ ਨਹੀਂ ਹੁੰਦੇ, ਹਰੇਕ ਮੁਲਾਜ਼ਮ ਵਿਕਾਊ ਨਹੀਂ ਹੁੰਦੇ। ਅਕਸਰ ਕਾਨੂੰਨ ਆ ਨਾ ਜਿਹੜਾ ਵਿਜੀਲੈਂਸ ਆ ਜਾਂ ਪ੍ਰਸ਼ਾਸਨ ਆ, ਇਹ ਵੀ ਕੋਈ ਚੀਜ਼ ਆ ਬਈ। ਉਹਨਾਂ ਨੇ ਵੀ ਦੱਸਤਾ ਇਹਨੂੰ ਹੁਣ ਵੀ ਇੱਕ ਪਾਸਿਓਂ ਤਾਂ ਤੂੰ ਹੱਥਕੰਡੇ ਵਰਤ ਕੇ ਨਿਕਲ ਗਈ, ਦੂਸਰੀ ਸਾਈਡ ਆ ਜਾ ਫਿਰ ਹੁਣ। ਤੇ ਮਾੜੇ ਕੰਮ ਦਾ ਮਾੜਾ ਨਤੀਜਾ ਭਰਾਵੋ ਤੁਹਾਡੇ ਸਾਹਮਣੇ ਆ। ਧੰਨਵਾਦ।